ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, PunjabandHaryanaHighCourt। ਇੱਕ ਆਹ ਰਜਿੰਦਰਾ ਹਸਪੀਟਲ ਦੀ, ਗਵਰਨਮੈਂਟ ਕਾਲਜ ਆਫ ਰਜਿੰਦਰਾ ਹਸਪੀਟਲ ਦੀ ਇੱਕ MLR ਕੱਟੀ ਹੋਈ ਹੋਈ ਹੈ, ਜਿਹਦੀ ਜਿਹੜੀ ਡੇਟ ਹੈ ਉਹ 14/3/24 ਹੈ ਤੇ ਤੁਸੀਂ ਸੱਤ ਇੰਜਰੀਆਂ ਦੇ ਸਕਦੇ ਹੋ। ਹੁਣ ਇਹਦੇ ਵਿੱਚ ਇੱਕ ਡਾਊਟਫੁਲ ਸੀਨ ਹੈ ਜੋ ਸਭ ਦੇ ਕੰਮ ਆਉਣ ਵਾਲੀ ਜਿਹੜੀ ਟੈਕਨੀਕਸ ਹੈ। ਹੁਣ ਇਹ ਇੱਕ ਮੈਡੀਕਲ ਜਿਹੜੀ MLR ਕੱਟੀ ਗਈ ਹੈ, ਇਹਦੇ ਵਿੱਚ ਤੁਸੀਂ ਇੱਕ ਸਾਈਨ ਦੇਖ ਸਕਦੇ ਹੋ। ਇਹਨੂੰ ਪੂਰਾ ਗੌਰ ਦੇ ਨਾਲ, ਧਿਆਨ ਨਾਲ ਦੇਖੋ। ਇੱਥੇ ਅੰਗੂਠਾ ਹੈ, ਉਰੇ ਜਿਹੜੇ ਹੈਗੇ ਨੇ ਵਿਕਟਮ ਦੇ ਜਿਹੜੇ ਸਾਈਨ ਹੋਏ ਹੋਏ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇਹੀ ਮੈਡੀਕਲ ਜਿਹੜੀ ਰਿਪੋਰਟ ਹੈ, ਉਹ ਅਸੀਂ ਇੱਕ RTI ਦੇ ਵਿੱਚ ਕਢਵਾਈ ਸੀ, ਸੇਮ ਹੀ ਹੈ ਜੀ। ਤੁਸੀਂ ਨੰਬਰ ਦੇਖ ਸਕਦੇ ਹੋ, MLR GA 109/2024। ਇੱਧਰ ਵੀ ਜਿਹੜੀ ਸੇਮ ਹੈ, 109/2024, ਠੀਕ ਹੈ ਜੀ। ਤੇ ਹੁਣ ਆਪਾਂ ਰਜਿੰਦਰਾ ਹਸਪੀਟਲ ਦੇ ਵਿੱਚ ਜੋ RTI ਦੇ ਵਿੱਚ ਜਿਹੜੀ MLR ਨਿਕਲ ਕੇ ਆਈ ਹੈ, ਤੇ ਧਿਆਨ ਦੇ ਨਾਲ ਦੇਖਿਓ, ਇਹ ਤਾਂ ਜਿਹੜੀ MLR ਜਿਹੜੀ ਨਿਕਲ ਕੇ ਆਈ ਹੈ, ਇਹ ਆਈ ਹੈ RTI ਦੇ ਵਿੱਚ, ਤੇ ਆਹ ਜਿਹੜਾ ਚਾਰਜ ਸ਼ੀਟ ਪੇਸ਼ ਹੋਈ ਹੈ ਉਹਦੇ ਵਿੱਚ ਹੈ। ਹੁਣ ਰਜਿੰਦਰਾ ਹਸਪੀਟਲ ਵਾਲੇ ਜਿਹੜੇ ਹਸਪੀਟਲ ਦੇ ਵਿੱਚ ਡਾਕਟਰਸ ਲੱਗੇ ਹੋਏ ਨੇ, ਜੂਨੀਅਰ ਨੇ ਚਾਹੇ ਸੀਨੀਅਰ ਨੇ, ਇਹ ਕਰ ਕੀ ਰਹੇ ਨੇ, ਕੀ ਹਿਸਾਬ ਕਿਤਾਬ ਹੈ ਇਹਨਾਂ ਦਾ, ਪਰਮਾਤਮਾ ਜਾਣਦਾ ਹੈ। ਹੁਣ ਤੁਸੀਂ ਦੇਖ ਲਓ, ਇਸ RTI ਦੇ ਵਿੱਚ ਜੋ ਸੇਮ MLR ਆਈ ਹੈ ਤੇ ਇਹ MLR ਹੈ, ਇਹਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਤੇ ਤੁਸੀਂ ਸਾਈਨ ਚੈੱਕ ਕਰ ਲਓ, ਇਹ ਸਾਈਨ ਤੇ ਜਿਹੜੇ ਇਸ ਦੇ ਵਿੱਚ ਸਾਈਨ ਨੇ, ਇਹ ਲੋਟ ਆਫ ਡਿਫਰੈਂਟ ਹੈ। ਸਰਕਲ ਦੀ ਕੈਟਾਗਰੀ ਦੇਖ ਲਓ, ਅੰਗੂਠਾ ਕਿੱਥੇ ਕਰਵ ਕਰਦਾ ਹੈ ਤੇ ਇਹਦੇ ਵਿੱਚ ਅੰਗੂਠਾ ਕਿੱਥੇ ਕਰਵ ਕਰ ਰਿਹਾ ਹੈ, ਤਾਂ ਬਿਲਕੁਲ ਹੀ ਟੋਟਲੀ ਡਿਫਰੈਂਟ ਆ। ਸੇਮ MLR ਹੈ, RTI ਦੇ ਵਿੱਚ ਨਿਕਲ ਕੇ ਇਹ ਆ ਰਹੀ ਹੈ ਚਾਰਜ ਸ਼ੀਟ ਦੇ ਵਿੱਚ, ਤੇ ਮੈਡੀਕਲ ਦੇ ਵਿੱਚ ਜਿਹੜੀ ਚਲਾਨ ਦੇ ਵਿੱਚ ਪੇਸ਼ ਹੋਈ ਹੈ ਉਹ ਇਹ ਆ ਰਹੀ ਹੈ। ਤਾਂ ਹੁਣ ਇਹਦਾ ਕੀ ਕਹਿ ਸਕਦੇ ਆ? ਹੁਣ ਸਾਈਨ ਦੇਖ ਲਓ ਜੀ, RTI ਦੇ ਵਿੱਚ KIRARJEET ਉੱਤੇ ਫੁੱਲ ਸਟਾਪ ਦੇ ਸਰਕਲ, ਇਹਦੇ ਵਿੱਚ ਦੇਖ ਲਓ KIRAN ਉੱਤੇ ਡਾਟ JEET। ਉਸ ਤੋਂ ਡੈਫੀਨਿਟਲੀ ਇਹ ਜਿਹੜਾ KIRAN, ਇਹਦੇ ਵਿੱਚ ਦੇਖੋ KIRA ਤੇ ਆ ਸਰਕਲ ਕਿੱਥੇ ਘੁੰਮ ਰਿਹਾ। ਮਤਲਬ ਇਹ ਸਿਸਟਮ ਕੀ ਹੋ ਰਿਹਾ ਹੈ? ਇਹ ਜਿਹੜਾ ਆਪਣਾ ਗਵਰਨਮੈਂਟ ਜਿਹੜਾ ਹਸਪੀਟਲ ਹੈ, ਰਜਿੰਦਰਾ ਹਸਪੀਟਲ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਕਿਸੇ ਨੂੰ ਲੀਗਲ ਇੰਜਰੀ ਦਿੰਦੇ ਹੋਏ, ਠੀਕ ਹੈ, ਤੁਹਾਡੇ ਡਾਕਟਰਸ ਝੂਠੀਆਂ ਰਿਪੋਰਟਾਂ ਬਣਾ ਕੇ ਇੱਥੇ ਕੀ ਸਿਸਟਮ ਕਰ ਰਹੇ ਨੇ ਕਿਸੇ ਨੂੰ ਫਸਾਉਣ ਦੇ ਮਾਰੇ। ਇਹ ਕਿੱਧਰ ਨੂੰ ਸਿਸਟਮ ਜਾ ਰਿਹਾ ਹੈ? ਇਹ ਰਜਿੰਦਰਾ ਹਸਪੀਟਲ ਦੀ ਇੱਕ ਨਲਾਇਕੀ ਕਹਿ ਸਕਦੇ ਆ, ਇਹਨਾਂ ਦੇ ਡਾਕਟਰਾਂ ਦੀ ਜਿਹੜੇ ਦੋਸ਼ੀਆਂ ਦੇ ਨਾਲ ਉਹਨਾਂ ਨਾਲ ਮਿਲੀ ਭੁਗਤ ਕਰਕੇ ਕਿਸੇ ਬੰਦਿਆਂ ਨੂੰ ਉਹਦੀ ਇੱਜ਼ਤ ਤੇ ਦਾਗ ਲਾਉਣਾ, ਉਹਨਾਂ ਨੂੰ ਕਿਸੇ ਲੀਗਲ ਇੰਜਰੀ ਦੇਣੀ ਡਾਕੂਮੈਂਟ ਕ੍ਰੀਏਟ ਕਰਕੇ। ਹੁਣ ਮੰਨ ਲਓ ਜੇ ਤੁਹਾਨੂੰ ਇਹ ਚੀਜ਼ ਵਿੱਚ ਦਿਖਾਈਏ, ਜੇ ਇਹ MLR ਸਹੀ ਕੱਟੀ ਹੁੰਦੀ ਜਾਂ ਫਿਰ RTI ਦੇ ਵਿੱਚ ਵੀ ਸੇਮ ਇਹੀ ਨਿਕਲਦਾ ਤੇ ਵੈਸੇ ਵੀ ਜਦੋਂ ਚਾਰਜ ਸ਼ੀਟ ਪੇਸ਼ ਹੁੰਦਾ, ਮੈਡੀਕਲ ਸੇਮ ਨਿਕਲਦਾ, ਤਾਂ ਦੋਏ ਚੀਜ਼ਾਂ ਸਾਈਨ ਵੀ ਡਿਫਰੈਂਟ ਨੇ। ਇਹਦਾ ਮਤਲਬ ਕੀ ਹੈ ਵੀ ਨਾ ਤਾਂ ਇਹ ਵਿਕਟਮ ਦੇ ਸਾਈਨ ਨੇ, ਨਾ ਹੀ ਉਹਦਾ ਅੰਗੂਠਾ ਹੈ। ਇਹ ਹਸਪੀਟਲ ਦੇ ਵਿੱਚ ਹੀ ਕੋਈ, ਰਜਿੰਦਰਾ ਹਸਪੀਟਲ ਦੇ ਵਿੱਚ ਕੋਈ ਇਦਾਂ ਦਾ ਬੰਦਾ ਬੈਠਾ ਹੈ, ਜਦੋਂ ਕੋਈ ਨਵੀਂ ਰਿਪੋਰਟ ਆਉਂਦੀ ਹੈ ਤਾਂ ਉੱਥੇ ਇਹ ਅੰਗੂਠਾ ਦੇ ਜਿੱਥੇ ਨਿਸ਼ਾਨ ਨੇ ਜੋ ਜੈਨੂਅਨ ਹੈ, ਉਹ ਵੀ ਹਿੱਲ ਕੇ ਨਿਕਲਦੀ ਹੈ ਤੇ ਸਾਈਨ ਵੀ ਡਿਫਰੈਂਟ ਨਿਕਲਦੇ ਨੇ। ਉੱਥੋਂ ਦੇ ਹੀ ਬੰਦੇ ਸਾਈਨ ਕਰਕੇ ਬਾਰ-ਬਾਰ ਦਿੰਦੇ ਨੇ। ਤੇ ਇਹਦਾ ਕੀ ਇਹਨਾਂ ਦੇ ਉੱਪਰ ਐਕਸ਼ਨ ਲਿਆ ਜਾਵੇ? ਮੈਂ ਪੰਜਾਬ ਗਵਰਨਮੈਂਟ ਨੂੰ ਬੇਨਤੀ ਕਰਦਾ, ਆ ਐਡਾ ਵੱਡਾ ਪ੍ਰੂਫ ਤੁਹਾਡੇ ਸਾਹਮਣੇ ਮੈਂ ਦਿਖਾਇਆ ਹੈ। ਇੱਕ ਬੰਦੇ ਨੂੰ ਇੱਕ ਲੀਗਲੀ ਇੰਜਰੀ ਦੇਣ ਦੇ ਲਈ ਪਤਾ ਨਹੀਂ ਕਿੰਨੀਆਂ ਕੁ ਰਿਪੋਰਟਾਂ ਐਦਾਂ ਮੈਡੀਕਲ ਦੀਆਂ ਫੇਕ ਬਣਦੀਆਂ ਹੋਣਗੀਆਂ, MLR ਕੱਟ ਕੇ ਬੰਦਿਆਂ ਨੂੰ ਫਸਾਇਆ ਜਾਂਦਾ ਹੈ। ਠੀਕ ਹੈ, 323, 24, 25 ਦੇ ਸ਼ਾਰਪ ਕੱਟਸ ਲਗਾ ਕੇ, ਸਾਈਨ ਨਾ ਹੁੰਦੇ ਹੋਏ ਵੀ, ਕੰਸੈਂਟਲੀ ਸਾਈਨ ਨਹੀਂ ਹੁੰਦੇ, ਤਾਂ ਇਹ ਕਿੱਦਾਂ ਦਾ, ਮਤਲਬ ਕੀ ਸਿਸਟਮ ਹੈ? ਕਿੱਥੋਂ ਅਸੀਂ ਜਸਟਿਸ ਦੀ ਹੈਲਪ ਕਰ ਇਹਨਾਂ ਡਾਕਟਰਾਂ ਦੇ ਖਿਲਾਫ ਜਿਹੜੀਆਂ ਇਹ ਝੂਠੀਆਂ MLR ਬਣਾਉਂਦੇ ਨੇ? RTI ਦੇ ਵਿੱਚ ਕੁਝ ਹੋਰ ਨਿਕਲਦਾ ਹੈ, ਇਹਦੇ ਵਿੱਚ ਕੁਝ ਹੋਰ ਨਿਕਲਦਾ ਹੈ, ਤਾਂ ਇਹਨਾਂ ਦੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ, ਨਹੀਂ ਤਾਂ ਅਸੀਂ ਸਟੈਪ ਜ਼ਰੂਰ ਚੱਕਾਂਗੇ ਐਜ਼ ਐਨ ਐਡਵੋਕੇਟ। ਸੋ ਜਿਹੜੀ ਇਹ ਰਜਿੰਦਰਾ ਹਸਪੀਟਲ ਦੀ ਤੁਸੀਂ ਦੇਖ ਸਕਦੇ ਹੋ, Department of Forensic College of the Rajindra Hospital, Patiala, ਠੀਕ ਹੈ, 14/3 ਜਿਹੜੀ 24 ਦੀ ਜਿਹੜੀ ਇਹ ਮੈਡੀਕਲ ਰਿਪੋਰਟ ਹੈ। ਮਤਲਬ ਲਾਹਨਤ ਹੈ ਸਿਸਟਮ ਦੇ ਉੱਪਰ। RTI ਦੇ ਵਿੱਚ ਇਹਦਾ ਭਾਈ ਆਹ ਅੰਗੂਠਾ ਵੀ ਹਿੱਲ ਗਿਆ, ਉਹ ਚੜ੍ਹ ਗਿਆ ਉੱਪਰ, ਆਹ ਸਰਕਲ ਵੀ ਹਿੱਲ ਗਿਆ, ਸਾਈਨ ਵੀ ਹਿੱਲ ਗਏ। ਤਾਂ ਇਹਦਾ ਮਤਲਬ ਕੀ ਹੈ? ਸਾਫ਼ ਤੌਰ ਤੇ ਬਾਰ-ਬਾਰ ਵਿਕਟਮ ਤਾਂ ਹੁਣ ਜਿਹੜਾ ਕੋਈ ਵੀ ਹੈਗਾ ਉੱਥੇ ਤਾਂ ਜਾਂਦਾ ਨਹੀਂ ਹੈਗਾ, ਤਾਂ ਸਾਰਾ ਕੁਝ ਇਹ ਇਹਨਾਂ ਨੇ ਹੀ ਕ੍ਰੀਏਟ ਕੀਤਾ ਹੋਇਆ ਹੈ। System totally malafide attention. ਸੋ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਇਹ ਰਜਿੰਦਰਾ ਹਸਪੀਟਲ ਜਿਹੜੀ ਹੈਗੀ ਹੈ, ਪਤਾ ਨਹੀਂ ਹੋਰ ਕਿੰਨੇ ਸਰਕਾਰੀ ਹਸਪਤਾਲਾਂ ਦੇ ਚੀਜ਼ ਹੁੰਦੀ ਹੋਊਗੀ, ਇਹਨੂੰ ਰੋਕਿਆ ਜਾਵੇ। ਇੱਥੋਂ ਦੇ ਚੱਜ ਦੇ ਜਿਹੜੇ ਡਿਪਾਰਟਮੈਂਟ ਦੇ ਬੰਦੇ ਬਿਠਾਏ ਜਾਣ ਤੇ ਡਾਕਟਰਾਂ ਨੂੰ ਇੱਕ ਡਾਇਰੈਕਸ਼ਨ ਦਿੱਤੀ ਜਾਵੇ। ਕੋਈ ਵੀ ਡਾਕਟਰ ਬਖਸ਼ਿਆ ਨਹੀਂ ਜਾਊਗਾ ਜੇ ਇਦਾਂ ਦੀ ਅਣਗਹਿਲੀ, ਇਹ ਇੱਕ ਤਰ੍ਹਾਂ ਦਾ ਫੋਰਜਰੀ ਡਾਕੂਮੈਂਟ ਕ੍ਰੀਏਟ ਕਰਕੇ, ਫੋਰਜਰੀ ਡਾਕੂਮੈਂਟ ਕ੍ਰੀਏਟ ਕਰਕੇ ਕਿਸੇ ਨੂੰ ਲੀਗਲ ਇੰਜਰੀ, ਜਿਹੜੇ ਇਹ ਡਾਕਟਰ ਨੇ ਬੜੀ ਇੰਟਾਂਸ ਦੇ ਉੱਪਰ ਵਿਕਟਮ ਦੇ ਨਾਲ ਮਿਲ ਕੇ ਜਾਂ ਪੁਲਿਸ ਦੇ ਨਾਲ ਮਿਲ ਕੇ ਇਹ ਚੀਜ਼ ਜਿਹੜੀ ਵਾਪਰਦੀ ਹੈ, ਤਾਂ ਇਹਦੇ ਖਿਲਾਫ ਜ਼ਰੂਰ ਐਕਸ਼ਨ ਹੋਇਆ ਜਾਵੇ। Thank you so much.